ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hot News India ਔਰ ਮੈਂ ਹਾਂ ਅੱਜ ਪੰਜਾਬ ਦੇ ਉਸ ਪਿੰਡ ਦੇ ਵਿੱਚ ਜਿਸ ਪਿੰਡ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਉਹਨਾਂ ਦਾ ਪਿੰਡ ਵਿਕਾਊ ਹੈ, ਜੋ ਕੋਈ ਵੀ ਖਰੀਦਣਾ ਚਾਹੇ ਉਹ ਖਰੀਦ ਸਕਦਾ ਹੈ। ਤਾਂ ਇਹ ਕਾਰਨ ਕਿਉਂ, ਕਿਸ ਕਾਰਨ ਪਿੰਡ ਵਾਸੀ ਇਹ ਗੱਲ ਕਹਿ ਰਹੇ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਜਿੱਥੇ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਪਾਣੀ ਹੀ ਪਾਣੀ ਹੈ ਔਰ ਪਾਣੀ ਦੀ ਮਾਰ ਹੇਠਾਂ ਇਹ ਪਿੰਡ ਆਇਆ। ਹਾਲਾਂਕਿ ਪੰਜਾਬ ਦੇ ਵਿੱਚ ਬੀਤੇ ਦਿਨੀ ਜੋ ਬਰਸਾਤ ਹੋਈ ਸੀ ਉਸ ਦੇ ਨਾਲ ਕਈ ਜ਼ਿਲ੍ਹਿਆਂ ਤੋਂ ਖਬਰਾਂ ਆਈਆਂ ਸੀ ਕਿ ਪਾਣੀ ਦੀ ਮਾਰ ਜਿਹੜੀ ਆ ਉਹ ਫਸਲਾਂ ਤੇ ਪਈ, ਲੇਕਿਨ ਸਮੇਂ ਦੇ ਨਾਲ ਪਾਣੀ ਦੀ ਨਿਕਾਸੀ ਹੋ ਗਈ ਤਾਂ ਉਹ ਤਸਵੀਰਾਂ ਜਿਹੜੀਆਂ ਹੁਣ ਦਿਖਾਈ ਨਹੀਂ ਦਿੰਦੀਆਂ। ਪਰ ਇਹ ਪਿੰਡ ਹੈ ਜੋ ਤੁਹਾਨੂੰ ਦੱਸ ਦਈਏ ਕਿ ਇੱਥੇ ਦੀਆਂ ਤਸਵੀਰਾਂ, ਇੱਥੋਂ ਦੇ ਹਾਲਾਤ ਜਿਹੜੇ ਆ ਉਹ ਉਸੇ ਤਰ੍ਹਾਂ ਹੀ ਬਣੇ ਆ ਔਰ ਹੁਣ ਹਾਲਾਤ ਬਦ ਤੋਂ ਬੱਤਰ ਹੋ ਗਏ ਆ, ਕਿਉਂਕਿ ਹੁਣ ਇਸ ਪਾਣੀ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਵੀ ਜਿਹੜਾ ਹੈ ਉਹ ਬਣਿਆ ਹੋਇਆ ਹੈ, ਕਿਉਂਕਿ ਪਾਣੀ ਦਾ ਰੰਗ ਕਾਲਾ ਹੋ ਗਿਆ, ਬਦਬੂ ਆ ਰਹੀ ਹੈ, ਮੱਛਰ ਜਿਹੜੇ ਆ ਉਹ ਇਸ ਪਾਣੀ ਤੋਂ ਦਿਖਾਈ ਦੇ ਰਿਹਾ ਇਸ ਪਾਣੀ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਫਾਜ਼ਿਲਕਾ ਦਾ ਹਲਕਾ ਬੱਲੂਆਣੇ ਦਾ ਪਿੰਡ ਹੈ ਇਹ ਰਾਮਗੜ੍ਹ, ਜਿਸ ਪਿੰਡ ਦੀ ਛੇ ਤੋਂ ਸੱਤ ਸੌ ਵੋਟ ਹੈਗੀ ਹੈ ਔਰ ਇਸ ਪਿੰਡ ਦੀ ਇੱਕ ਹਜ਼ਾਰ ਤੋਂ ਬਾਰਾਂ ਸੌ ਏਕੜ ਜਿਹੜੀ ਫਸਲ ਹੈਗੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਹੈ। ਉਸ ਦੇ ਵਿੱਚ ਬਾਗ ਵੀ ਹੈਗੇ ਹੈ, ਪਸ਼ੂਆਂ ਦਾ ਚਾਰਾ ਵੀ ਹੈਗਾ, ਝੋਨਾ ਵੀ ਹੈਗਾ ਤੇ ਨਰਮਾ ਵੀ ਹੈਗਾ, ਜੋ ਕਿ ਬਿਲਕੁਲ ਖਤਮ ਹੋ ਚੁੱਕਿਆ ਹੈ। ਤਾਂ ਇਹ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਇਹ ਵੀ ਗੱਲਬਾਤ ਕਰਦੇ ਆ ਪਿੰਡ ਵਾਸੀਆਂ ਦੇ ਨਾਲ, ਕੀ ਕਹਿੰਦੇ ਆ ਉਹ। ਜੀ, ਕੀ ਨਾਂ ਤੁਹਾਡਾ ਬਾਈ ਜੀ?
ਕੁਲਦੀਪ ਕੁਮਾਰ ਹੈ ਨਾਂ ਜੀ।
ਕੁਲਦੀਪ, ਕੀ ਦਿੱਕਤ ਹੈ?
ਦਿੱਕਤ ਇਹੀ ਹੈ ਜੀ, ਵੇਖ ਲਓ ਤੁਹਾਡੇ ਸਾਹਮਣੇ ਮੱਛਰ ਮੁੱਛਰ ਹੈਗੇ ਆ। ਉਹ ਪੰਗਾਲਾ ਵਾਲੇ ਤਾਂ ਮਾਰਨ ਨਾ ਮਾਰਨ, ਅਸੀਂ ਮੱਛਰ ਨਾਲ ਮਰ ਜਾਂਗੇ। ਤੇ ਪਾਣੀ ਕਾਲਾ ਪੈ ਰਿਹਾ, ਦਸ ਦਿਨਾਂ ਤੋਂ ਪਾਣੀ ਇਹ ਖੜਾ ਹੈਗਾ ਤੇ ਅਸੀਂ ਇਸ ਕਰਕੇ ਮ- ਸਾਰਿਆਂ ਨੇ ਫੈਸਲਾ ਕੀਤਾ ਵੀ ਪਿੰਡ ਛੱਡ ਦਿੰਦੇ ਹਾਂ, ਜੋ ਕੋਈ ਲੈ ਸਕਦਾ ਪਿੰਡ ਲੈ ਸਕੇ। ਇੰਨਾ ਹੀ ਕਹਿਣਾ ਜੀ।
ਵਿਕਾਊ ਕਰਤਾ ਪਿੰਡ?
ਹਾਂਜੀ, ਵਿਕਾਊ ਹੈ ਪਿੰਡ।
ਅੱਛਾ, ਪੰਗਾਲਾ ਵਾਲਿਆਂ ਦਾ ਕੀ ਮਸਲਾ ਹੈਗਾ?
ਪੰਗਾਲਾ ਦਾ ਮਸਲਾ ਇਹ ਹੈ ਜੀ, ਕੁੰਡਲ ਪਿੰਡ, ਪੰਗਾਲਾ ਪਿੰਡ ਦੋ ਇਕੱਠੇ ਰਲੇ ਹੋਏ ਨੇ। ਸਾਡੇ ਪਿੰਡ ਦੀ ਨਿਕਾਸੀ ਪੰਗਾਲਾ ਨੂੰ ਹੈਗੀ ਹੈ ਤੇ ਉਹ ਕਹਿੰਦੇ ਵੀ ਅਸੀਂ ਪਾਣੀ ਨਹੀਂ ਤੋੜਨ ਦਿੰਦੇ ਰਾਤ। ਹਾਂਜੀ, ਉਹ ਰਾਤ ਫੇਰ ਵੀ ਕਿਤੇ ਉਹਨਾਂ ਨੇ ਤੇ ਡਾਂਗਾ ਸੋਟੇ ਵੀ ਲੈ ਕੇ ਆਏ ਸੀ ਉੱਥੇ ਵੀ ਸਾਨੂੰ ਪਾਣੀ ਨਹੀਂ ਤੋੜਨ ਦਿੱਤਾ ਉਹਨਾਂ ਨੇ। ਹਾਂਜੀ।
ਤਾਂ ਬਿਲਕੁਲ ਦੱਸ ਰਹੇ ਪਿੰਡ ਵਾਸੀ ਕਿ ਹਾਲਾਤ ਕਿੰਨੇ ਜਿਹੜੇ ਹੈ ਉਹ ਬਦ ਤੋਂ ਬੱਤਰ ਬਣੇ ਆ ਕਿ ਇਸ ਤੋਂ ਅੱਗੇ ਪੰਗਾਲਾ ਪਿੰਡ ਹੈ ਤਾਂ ਪਿੰਡ ਵਾਸੀਆਂ ਦੇ ਵੱਲੋਂ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾ ਰਹੀ। ਹਾਲਾਂਕਿ ਪ੍ਰਸ਼ਾਸਨ ਵੀ ਵਾਰ-ਵਾਰ ਇੱਥੇ ਆਇਆ। ਜੀ ਸਰ, ਪ੍ਰਸ਼ਾਸਨ ਵੀ ਵਾਰ-ਵਾਰ ਆਇਆ, ਫਿਰ ਵੀ ਸਮੱਸਿਆ ਦਾ ਹੱਲ ਨਹੀਂ।
ਆ ਸਾਰੇ ਸਾਰਾ ਮਹਿਕਮਾ ਆਇਆ ਹੈ ਤੇ ਸ- ਕਿਸੇ ਮਹਿਕਮੇ ਨੇ ਗੱਲ ਨਹੀਂ ਸੁਣੀ ਵੀ ਇਹ ਪਾਣੀ ਦੀ ਆਪਾਂ ਇਹਨਾਂ ਦਾ ਕਢਾ ਦਈਏ।
ਕਹਿੰਦੇ ਕੀ ਹੈ ਮਹਿਕਮੇ ਵਾਲੇ, ਕੀ ਕਹਿੰਦੇ?
ਹੈ ਕੁਛ ਨਹੀਂ ਕਹਿੰਦੇ, ਬਸ ਗੋਲਮਾਲ ਕਰਕੇ ਇੱਕ ਦੂਜੇ ਦੇ ਕੰਨ ਦੇ ਵਿੱਚ ਫੂਕ ਮਾਰ ਕੇ ਤੇ ਗੱਡੀ ਲੈ ਕੇ ਤੇ ਚੱਲ ਪੈਂਦੇ ਆ। ਤਹਿਸੀਲਦਾਰ ਸਾਹਿਬ ਨਾਲ ਤਾਂ ਬੋਲਦਾ ਹੀ ਨਹੀਂ ਵੀ ਇਹਨਾਂ ਦਾ ਪਾਣੀ ਕੱਢਣਾ ਹੈ ਕਿ ਨਹੀਂ। ਵੀ
ਕਿਉਂ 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 ਵਿਤਕਰਾ ਕਿਉਂ ਹੋ ਰਿਹਾ ਤੁਹਾਡੇ ਨਾਲ? ਕੀ ਕਾਰਨ ਕੀ ਹੈ? ਕਿਸ ਗੱਲ ਦੀ ਸਜ਼ਾ ਤੁਹਾਨੂੰ ਮਿਲ ਰਹੀ ਹੈ?
ਸ- ਸਾਨੂੰ ਸਜ਼ਾ ਮਿਲ ਮਿਲ ਰਹੀ ਹੈ, ਜਿਹੜੀ ਭਲਾਈ ਹੈ ਨਾ, ਭਲਾਈ ਦਾ ਪਹਿਰਾ ਹੈ, ਉਹਦੀ ਸਜ਼ਾ ਸਾਨੂੰ ਮਿਲ ਰਹੀ ਹੈ। ਹੈਗੇ ਕਿਉਂ ਪਿੰਡ ਰਹਿ ਗਿਆ ਇੱਕੋ ਹੀ ਹੈਗੇ, ਬਾਗੜੀ ਪਿੰਡ ਹੈ ਤੇ ਇਸ ਕਰਕੇ ਇਹਨਾਂ ਦੀ ਸੁਣਾਈ ਹੈ ਹੀ ਨਹੀਂ।
ਪੋਲੀਟੀਕਲ ਲੋਕ ਆਏ ਸੀ ਤੁਹਾਡੇ ਕੋਲੇ?
ਹੈਂ?
ਐਮਐਲਏ ਆਏ ਸੀ ਤੁਹਾਡੇ ਕੋਲ?
ਹਾਂ, ਐਮਐਲਏ ਆਇਆ ਹੈ, ਐਮਐਲਏ ਚਾਰ ਵਾਰੀ ਆਇਆ ਹੈ ਜੀ।
ਹਾਂ।
ਤੇ ਕੱਲ ਕੱਲ ਡੀਸੀ ਸਾਹਿਬ ਆਏ ਹੈ, ਕੱਲ ਡੀਸੀ ਸਾਹਿਬ ਆਏ ਹੈ, ਆ ਕੇ ਤੇ ਉਹਨਾਂ ਨੇ ਜਦੋਂ ਹੱਥ ਪੈਰ ਜੋੜੇ ਨਾ ਵੀ ਅਸੀਂ ਪਾਣੀ ਤੋੜਨ ਨਹੀਂ ਦੇਣਾ, ਜੇ ਤੋੜਨਾ ਹੈ ਤਾਂ ਅਸੀਂ ਮਾਰ ਦਿਆਂਗੇ। ਡੀਸੀ ਸਾਹਿਬ ਵੀ ਗੋਲ ਕਰਕੇ ਤੇ ਉਹ ਹੀ ਚਲੇ ਗਏ। ਸੇਮ ਨਾਲੇ ਤੇ ਖੜੇ ਸੀ ਤੇ ਡੀਸੀ ਸਾਹਿਬ ਵੀ ਚੁੱਪ ਕਰਕੇ ਜਾਂਦੇ ਰਹੇ।
ਤਾਂ ਇਸ ਦਾ ਹੱਲ ਕੀ ਹੈ? ਹੱਲ ਜੇਕਰ ਆਪਾਂ ਹੱਲ ਦੀ ਗੱਲ ਕਰਦੇ ਹਾਂ ਤਾਂ ਕੀ ਸਮੱਸਿਆ ਕਿਵੇਂ ਸੁਲਝੂਗੀ?
ਹੱਲ ਦੀ ਗੱਲ ਤਾਂ ਇਹ ਹੈ, ਜਿਹੜੀ ਕ੍ਰਾਸਿੰਗ ਰੱਖੀ ਜਾਵੇ, ਪੁਲੀਆਂ ਦੀ ਕ੍ਰਾਸਿੰਗ ਰੱਖੀ ਜਾਵੇ ਪਾਣੀ ਨਿਕਲਣ ਵਾਸਤੇ, ਜਿਵੇਂ ਸਾਰੇ ਮੁਲਕ 'ਚ ਰੱਖੀ ਹੋਈ ਹੈ, ਰੇਲਵੇ ਸਟੇਸ਼ਨ ਹੈ, ਵੱਡੀਆਂ ਸੜਕਾਂ ਹੈ, ਸਾਰਿਆਂ ਦੇ ਹੈ, ਸੜਕਾਂ ਦੇ ਥੱਲੇ ਦੀ ਕ੍ਰਾਸਿੰਗ ਰੱਖੀ ਜਾਵੇ, ਮਨਜ਼ੂਰ ਸ਼ੁਦਾ ਮਨਜ਼ੂਰ ਸ਼ੁਦਾ ਕ੍ਰਾਸਿੰਗ ਰੱਖੀ ਜਾਵੇ, ਉਹਨੂੰ ਕੋਈ ਰੋਕ ਨਹੀਂ ਸਕਦਾ ਹੈਗੇ। ਜੇ ਕੋਈ ਰੋਕੇਗਾ ਤਾਂ ਪਰਚਾ ਹੋ ਜਾਊਗਾ ਹੈਗੇ, ਕਿਉਂਕਿ ਜਿਹੜੀ ਟਿਊਬਵੈੱਲ ਕਾਰਪੋਰੇਸ਼ਨ ਅਤੇ ਇੱਕ ਇਹ ਦੇਖੀ ਡਰੇਨ ਮਹਿਕਮਾ, ਇਹ ਸੜਕ ਮਹਿਕਮਾ, ਇਹ ਕ੍ਰਾਸਿੰਗ ਰੱਖ ਦੇਵੇ, ਪਾਣੀ ਪਿੱਛੋਂ ਆਇਆ ਅਤੇ ਗਿਆ। ਮੈਨ ਮੁੱਦਾ ਇਹ ਹੈ, ਇਸ ਮੁੱਦੇ ਨੂੰ ਲੈ ਕੇ ਕੋਈ ਨਹੀਂ ਚੱਲਦਾ ਵੀ ਮੈਨ ਮੁੱਦਾ ਕ੍ਰਾਸਿੰਗ ਰਖਾ ਦੇਵੇ। ਕ੍ਰਾਸਿੰਗ ਰਖਾਏ ਤੋਂ ਬਾਅਦ ਨਾ ਕਿਸੇ ਨਾਲ ਲੜਾਈ ਨਾ ਝਗੜਾ, ਪਾਣੀ ਆਇਆ ਤੇ ਗਿਆ।
ਬਿਲਕੁਲ ਸਮੱਸਿਆ ਜਿਹੜੀ ਹੈ ਉਹ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੀ ਹੈ। ਵੀਹ ਦਿਨ ਦੇ ਕਰੀਬ ਹੋ ਚੁੱਕੇ ਹੈ, ਪਾਣੀ ਦੀ ਨਿਕਾਸੀ ਦੇ ਨਾ ਹੋਣ ਕਾਰਨ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਬਣੇ ਹੋਏ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਆ, ਚਾਹੇ ਉਹ ਪਸ਼ੂ ਚਾਰਾ ਹੋਵੇ, ਚਾਹੇ ਉਹ ਨਰਮਾ ਹੋਵੇ, ਤਾਂ ਸਿਰਫ ਨਾਮ ਦਾ ਹੀ ਨਰਮਾ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਹੈ। ਤਾਂ ਪਸ਼ੂ ਚਾਰਾ ਜਿਹੜਾ ਹੈਗਾ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ। ਤਾਂ ਉਸ ਤੋਂ ਵੱਡੀ ਮਾਰ ਜਿਹੜੀ ਹੈ ਕਿ ਸਿਆਸੀ ਲੋਕ ਵੀ ਆਏ, ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਇਹਨਾਂ ਕੋਲੇ, ਲੇਕਿਨ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਨਹੀਂ ਹੋਇਆ। ਤਾਂ ਹੁਣ ਇਸ ਸਮੱਸਿਆ ਨੇ ਵਿਕਰਾਲ ਰੂਪ ਧਾਰਨ ਕਰ ਲਿਆ ਹੈ। ਪਾਣੀ ਦੇ ਵਿੱਚੋਂ ਬਦਬੂ ਆਣੀ ਸ਼ੁਰੂ ਹੋ ਗਈ ਹੈ, ਤਾਂ ਪਾਣੀ ਦੇ ਵਿੱਚ ਮੱਛਰ ਵੀ ਦਿਖਾਈ ਦੇ ਰਿਹਾ। ਤਾਂ ਹੁਣ ਪਿੰਡ ਵਾਸੀਆਂ ਨੂੰ ਬਿਮਾਰੀ ਦਾ ਜਿਹੜਾ ਡਰ ਹੈਗਾ ਉਹ ਵੀ ਸਤਾ ਰਿਹਾ। ਤਾਂ ਫਿਲਹਾਲ ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਦੇ ਵੱਲੋਂ ਕਿੰਨੀ ਜਲਦੀ ਇਸ ਪਿੰਡ ਦੀ ਸਮੱਸਿਆ ਦਾ ਹੱਲ ਕੀਤਾ ਜਾਂਦਾ ਹੈ ਔਰ ਇਹਨਾਂ ਲੋਕਾਂ ਨੂੰ ਇਸ ਪਾਣੀ ਦੀ ਨਿਕਾਸੀ ਕਰਕੇ ਨਿਜਾਤ ਦਵਾਈ ਜਾਂਦੀ ਹੈ। ਵੀਡੀਓ ਜਰਨਲਿਸਟ ਮੋਟੀ ਚੁੱਕ ਦੇ ਨਾਲ ਰਵਿੰਦਰ ਤਨੇਜਾ, Hot News India.